ਪਰ ਜੇ ਕੋਈ ਨੌਜਵਾਨ ਪੰਜਾਬ ਤੋਂ ਆ ਰਿਹਾ ਇੱਥੇ, ਤਾਂ ਇੱਕ ਵਾਰੀ ਪ੍ਰੋਸੀਜਰ ਸਮਝਾਓ ਕਿ ਇੱਥੇ ਦੀ ਪੁਲਿਸ 'ਚ ਤੁਸੀਂ ਜਿਵੇਂ ਗਏ ਹੋ, ਉਹਦਾ ਕੀ ਪ੍ਰੋਸੀਜਰ ਹੁੰਦਾ ਹੈ ਕਿ ਤੁਸੀਂ ਉਹਨੂੰ ਜੁਆਇਨ ਕਰ ਸਕੋ।
ਹਾਂਜੀ, ਪੁਲਿਸ ਮੈਨੂੰ ਜਦੋਂ ਮੈਂ ਜੁਆਇਨ ਕੀਤੀ ਸੀ ਜੀ, ਮੈਨੂੰ ਪੂਰਾ 1 ਸਾਲ ਪ੍ਰੋਸੈਸ ਦੇ ਵਿੱਚ ਲੱਗਾ ਸੀਗਾ।
ਹੂੰ
ਔਰ ਇਹਨਾਂ ਦਾ ਇਹ ਜ਼ਿਆਦਾ ਤੁਹਾਡੇ ਮਤਲਬ ਬ੍ਰੇਨ 'ਤੇ ਤੁਹਾਡਾ ਸਟ੍ਰੈਸ ਕਰਦੇ ਨੇ ਵੀ ਤੁਹਾਡਾ ਤੁਸੀਂ ਐਕਟਿਵ ਕਿੰਨੇ ਹੋ ਬ੍ਰੇਨ ਵਾਈਜ਼, ਕਿ ਇਹ ਜ਼ੋਰ ਨੂੰ ਘੱਟ ਦੇਖਦੇ ਨੇ ਪਹਿਲਾਂ। ਇੱਥੇ ਵੀ ਫਿਜ਼ੀਕਲ ਟੈਸਟ ਹੁੰਦਾ ਹੈ, ਲੇਕਿਨ it's India ਮੇਰੇ ਖਿਆਲ ਨਾਲ ਬਹੁਤ ਜ਼ਿਆਦਾ ਸਖਤ ਹੈਗੀਆਂ ਉੱਥੇ ਫਿਜ਼ੀਕਲ ਟ੍ਰੇਨਿੰਗ ਜਿਹੜੀਆਂ।
ਹੂੰ
ਇੱਥੇ ਵੀ ਪੁਸ਼ ਅਪਸ ਵਗੈਰਾ, ਰਨਿੰਗ ਵਗੈਰਾ ਤੁਹਾਡੀ ਦੇਖਦੇ ਨੇ, ਲੇਕਿਨ ਹਾਂ, ਉਹਨਾਂ ਨੂੰ ਜ਼ਿਆਦਾ ਤੁਹਾਡੇ ਸਾਈਕੋਲੋਜੀ ਨਾਲ ਹੁੰਦਾ ਕਿ ਤੁਹਾਨੂੰ ਪ੍ਰੋਬਲਮਸ ਆਉਂਦੀਆਂ, ਤੁਸੀਂ ਕਿਵੇਂ ਇਹਨੂੰ ਡੀਲ ਕਰੋਗੇ, ਕਿ ਉਹਨਾਂ ਲਈ ਹੁੰਦਾ ਕਿ ਡੀ ਐਸਕੇਲੇਟ ਕਰਕੇ ਤੁਸੀਂ ਉਹਨੂੰ ਸੋਲਵ ਕਰਨਾ ਪ੍ਰੋਬਲਮ ਨੂੰ, ਕਿ ਉਹਨੂੰ ਐ ਨਹੀਂ ਕਿ ਮਤਲਬ ਉਹ ਉਹਦਾ ਬਖੇੜਾ ਬਣਾ ਦਈਏ ਆਪਾਂ ਤੇ ਉਹਨੂੰ।
ਉਹ ਵੱਡਾ ਕਰ। ਹੂੰ।
ਤੇ ਉਹ ਇਹਨਾਂ ਚੀਜ਼ਾਂ ਲਈ ਜ਼ਿਆਦਾ ਕਰਦੇ ਨੇ। ਔਰ ਪ੍ਰੋਸੈਸ ਸਾਰੇ ਸੇਮ ਨੇ ਕਿ ਤੁਹਾਨੂੰ ਪਹਿਲਾਂ ਤੁਹਾਡਾ ਰਿਟਨ ਟੈਸਟ ਹੁੰਦਾ, ਉਸ ਤੋਂ ਬਾਅਦ ਤੁਹਾਨੂੰ ਤੁਹਾਡਾ ਫਿਜ਼ੀਕਲ ਟੈਸਟ ਹੋਣਾ ਹੈ, ਫਿਜ਼ੀਕਲ ਕ੍ਰਾਸ ਕਰਦੇ ਹੋ, ਫਿਰ ਉਸ ਤੋਂ ਬਾਅਦ ਤੁਹਾਨੂੰ ਉਹਨਾਂ ਨੇ ਮੈਡੀਕਲ ਲਈ ਭੇਜਣਾ ਹੈ। ਮੈਡੀਕਲ ਦੇ ਵਿੱਚ ਤੁਹਾਡਾ ਸਾਰਾ ਦੇਖਣਗੇ ਕਿ ਤੁਸੀਂ ਡਰੱਗਸ ਵਗੈਰਾ ਜਾਂ ਆਈਸਾਈਟ, ਇਹ ਉਹ ਸਾਰਾ ਚੈੱਕ ਕਰਕੇ, ਐਂਡ ਲਾਸਟ ਜਿਹੜਾ ਹੁੰਦਾ ਇਹਨਾਂ ਲਾਸਟ ਨਹੀਂ, ਸੈਕਿੰਡ ਲਾਸਟ ਜਿਹੜਾ ਸਾਈਕੋਲੋਜੀਕਲ ਹੈ, ਐਂਡ ਉਸ ਤੋਂ ਬਾਅਦ ਤੁਹਾਡਾ ਪੈਨਲ ਇੰਟਰਵਿਊ ਹੁੰਦੀ ਹੈ, ਜਿਹਦੇ ਵਿੱਚ ਉਹ ਡਿਸਾਈਡ ਕਰਦੇ ਨੇ।